ਲੈ ਵੀ ਦੇਖੋ ਦੋਸਤੋ, ਆਪਾਂ ਪਿੰਡ ਦੇ ਨਿੱਕੇ ਰਸਤੇ ਤੇ ਆ ਗਏ ਆ ਹਿਮਾਚਲ ਚ। ਆਹ ਖੂਹ ਆ, ਪੁਰਾਣੀਆਂ ਵਿਰਾਸਤਾਂ ਦੇਖੋ ਦੀ। ਇਹ ਦੇਖੋ ਪਿੱਪਲ ਪੁਰਾਣਾ, ਬਹੁਤ ਵੱਡਾ ਦਰਖਤ ਆ, ਪੁਰਾਣਾ ਦਰਖਤ ਆ। ਦੇਖੋ, ਘੱਟੋ ਘੱਟ ਇਹ ਦੋ ਤਿੰਨ ਸੌ ਸਾਲ ਪੁਰਾਣਾ ਦਰਖਤ ਆ। ਊਂ ਤਾਂ ਵੈਸੇ ਇੱਥੇ ਆਪਾਂ ਨੂੰ ਪਤਾ ਨਹੀਂ ਲੱਗਦਾ, ਇਹ ਤਾਂ ਦੋ ਦੋ ਸਾਲ ਪੁਰਾਣੇ ਦਰਖਤ ਤਾਂ ਆਮ ਹੀ ਖੜੇ ਆ ਕਿ ਇੱਥੇ ਕਿਹੜਾ ਪਥਰੀਲੀ ਧਰਤੀ ਆ, ਇਹ ਕਿਹੜਾ ਵਿਕਾਸ ਕਰਦੇ ਆ। ਬਾਂਸ ਤੇ ਆਹ ਦੇਖੋ ਚਿੜੀ।
ये है हिमाचल का व्यू, हिमाचल व्यू।
ਹਿੱਲ ਹਿਮਾਚਲ ਵਿਊ ਹਨਾ ਵੀ।
ये है हिमाचल का व्यू, परफेक्ट और नेचुरल।
ਹੈ ਓਏ ਹਰਨਵ, ਹਰਨਵ ਬਾਏ ਕਰ ਦੇ, ਬਾਏ ਕਰ ਦੇ, ਬਾਏ।
ਇਹਨੂੰ ਕਹਿੰਦੇ ਨੇ ਨੇਚਰ ਬਿਊਟੀ। ਆਈ ਤਾਂ ਜਾਣਾ, ਕਿਵੇਂ ਜਾਣਾ ਹੈ? ਹੁਣ ਆਏ ਤਾਂ ਆਪਣਾ ਇੱਧਰ ਤਾਂ ਘਰ ਆ
ਹੁਣ ਤਾਂ ਸਾਰੇ ਆ ਗਏ ਇੱਥੇ।
ਇਹਦਾ ਘਰ ਹੀ ਹਾਈ।
ਹੈ ਨਾ ਫਿਰ।
ਚੱਲ ਦੋ
ਰਸਤੇ ਇਹ ਨੇਚਰ ਬਿਊਟੀ ਆ ਹਿਮਾਚਲ ਦੀ।
ਕੋਈ ਨੀ, ਮੁੜ ਆਵਾਂਗੇ ਆਪਾਂ ਕੀ ਉੱਥੇ ਟਿਕਟ ਲੱਗਦੀ ਆ ਆਪਣੀ। ਦੇਖੋ
ਸਾਡੇ ਕੋਲ ਡੰਡਾ ਨਹੀਂ, ਮੈਂ ਘੁੰਮਾ। ਓਏ ਕੁੱਤਾ ਨਿਕਲ ਆਇਆ ਬਾਹਰ।
ਕੋਈ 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 ਨੀ, ਕੋਈ ਨੀ, ਕੋਈ ਨੀ, ਕੋਈ ਨੀ,
ਡੌਗੀ ਸ਼ਾਮ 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 ਸ਼ਾਮ।
ਕੋਈ ਨੀ, ਕੋਈ ਨੀ, ਵੱਢਦਾ ਨਹੀਂ ਉਹ, ਭੌਂਕਦਾ ਹੀ ਇਕੱਲਾ।
ਕੱਲੀ ਦਾ ਬਥੇਰੀ ਫਿਰਦੀ ਮੁੰਡੇ ਦਾ
ਇਸ ਤਰ੍ਹਾਂ ਦਰਖਤ ਵੱਢੇ ਜਾਂਦੇ ਆ, ਦੁਬਾਰਾ ਫਿਰ ਪੁੱਟ ਲੈਂਦੇ ਆ।
ਕਿੱਧਰ ਆ ਗਏ?
ਹੂੰ
ਇੱਧਰ ਤਾਂ ਨਹੀਂ ਰਾਹ।
ਆਹ ਸਾਹਮਣੇ ਦਾ ਗੁਰਦੁਆਰਾ ਨਹੀਂ ਆ ਗਿਆ ਹੁਣ।
ਉਹ ਡੰਡੀ ਚੱਲੀ ਚੱਲ ਸ਼ਾਮ ਦੇਖਦੇ ਆ। ਆ ਜ਼ਮੀਨਾਂ ਨੇ ਖਾਲੀ ਪਈਆਂ ਨੇ, ਕੁਛ ਨਹੀਂ ਹੈ। ਜ਼ਮੀਨਾਂ ਨੇ ਕਹਿੰਦੀ ਖਾਲੀ ਪਈਆਂ ਨੇ। ਹਾਂ ਫਿਰ ਆਈ ਛੱਡ ਰੱਖਿਆ ਨੇ ਤੇ
ਹੈ ਜਾਵਾਂਗੇ ਪੁੱਤ।
ਤੇ ਬਾਈ ਘਰ ਇਹਦੇ ਕੀ ਪਿਆ ਪੱਥਰ ਆ ਨਾ ਇਹ, ਇਹਦੇ ਪੱਥਰ ਆ, ਨਿਉਣੀ ਪੱਟੀ ਦੀ ਕੋਈ ਬਾਹੀ ਦਾ ਨਹੀਂ,
ਐ।
ਮਿੱਟੀ ਆ ਵਿੱਚ ਪੱਥਰ ਆ। ਹੁਣ ਆਹ ਕੋਈ ਕਿਸੇ ਨੇ ਚਿਣਿਆ ਥੋੜੀ ਆ, ਇਹ ਰਗੜ ਉਹ ਤੁਰ ਤੁਰ ਕੇ ਬ- ਐਂ ਪੱਥਰ ਨਿਕਲਿਆ ਥੱਲਿਓਂ ਇਸ ਤਰ੍ਹਾਂ।
ਆਏ ਤਾਂ ਕੁਛ ਵੀ ਨਹੀਂ।
ਆਏ ਪੱਕੇ ਪਹਾੜ ਦੇ ਉੱਤੇ ਕੁਝ ਨਹੀਂ ਹੁੰਦਾ, ਜਿਹੜਾ ਕੱਚਾ ਪਹਾੜ ਆ ਉਹਦੇ ਤੇ ਉਹ ਕੱਚਾ ਥਾਂ ਆ ਗਿਆ, ਉਹਦੇ ਤੇ ਫਿਰ ਕਣਕ ਬੀਜ ਲਈ ਉਹਨਾਂ ਨੇ। ਐਂ ਤਾਂ ਮੈਨੂੰ ਪਤਾ ਇੱਥੇ ਪੈਰ ਡੰਡੀਆਂ ਬਹੁਤ ਦੂਰ ਦੂਰ ਤੱਕ ਨਿਕਲ ਜਾਂਦੀਆਂ।